ਪਾਪਾ, ਅੱਜ ਅੱਜ ਤੜਕੇ ਤੜਕੇ ਰਹਿ ਜਾਣਾ।
ਨਾ ਭਰਾ।
ਕਿਉਂ?
ਹੁਣ ਨਹੀਂ ਰਹਿੰਦਾ ਬਸ। ਤਿਆਰ ਤਿਆਰੀ ਹੋ ਗਈ ਤਾਂ ਹੋ ਹੀ ਗਈ।
ਤੜਕੇ ਤੜਕੇ।
ਅੱਜ ਜਾਣਾ ਸੀ ਮੈਂ, ਤੁਸੀਂ ਕੱਲ੍ਹ ਆਖਤਾ ਕਿ ਚੱਲ ਤੜਕੇ ਤਾਂ ਰਹਿ ਜਾ।
ਮੈਂ ਤਾਂ ਕਿਹਾ ਹੀ ਨਹੀਂ।
ਉਹਨੇ ਕਿਹਾ ਸੀ।
ਤੂੰ ਕਿਹਾ ਸੀ ਓਏ?
ਕਿਹਾ ਸੀ।
ਹਾਂ, ਉਹਨੇ ਵੀ ਨਹੀਂ ਕਿਹਾ।
ਮੈਂ ਨਹੀਂ ਕਿਹਾ।
ਤੇ ਮੰਮੀ ਨੂੰ ਪੁੱਛ।
ਮੈਂ ਕਿਹਾ ਹੀ ਨਹੀਂ।
ਮੰਮੀ ਕਿਹਾ ਸੀ?
ਜੱਗੇ ਨੇ?
ਹੂੰ।
ਮੈਂ ਨਹੀਂ ਕਿਹਾ।
ਹਾਂ, ਉਹ ਜੱਗਾ ਤਾਂ ਹੁਣ ਵੀ ਕਹੀ ਜਾਂਦਾ ਸੀ, ਕਹਿੰਦਾ ਕਹਿ ਦਿਓ ਵੀ ਪਾਪੇ ਨੂੰ ਰਹਿ ਜਾਵੇ।
ਮੈਂ ਬਈ ਰਹਿ ਸਕਦਾ ਨਹੀਂ।
ਪਾਪਾ ਪਾਪਾ।
ਤੇਰਾ ਮਾਮਾ, ਉਹ ਤੇਰਾ ਮਾਮਾ ਵਿਚਾਰਾ ਭੁੱਖਾ ਤਾਂ ਇਹ ਪਿਆ ਕੈ ਦਿਨ ਹੋ ਗਏ।
ਉਹ ਇਹਦੇ ਬਿਨਾਂ ਰੋਟੀ ਨਹੀਂ ਖਾਂਦਾ।
ਮੇਰੇ ਫਿਰ ਮੇਰੇ ਖਾਧੇ ਦਾ ਕੀ ਸਾਰਾ।
ਸਹੀ ਹੈ।
ਪਾਪਾ ਬਣ ਕੇ।
ਦੇਖੋ, ਕੁੜੀ ਆਪਦੇ ਨਾਨੇ ਦੀਆਂ ਮਿੰਨਤਾਂ ਕਰਦੀ ਹੈ, ਅੱਜ ਅੱਜ ਰੱਖ ਲੈ ਤੇ ਕੱਲ ਨੂੰ ਹੋਰ ਕਹਿੰਦੇ ਵੀ ਰਹਿ ਜੋ। ਕੀ ਵਿਚਾਰ ਹੈ ਪਾਪਾ, ਰਹਿਣਾ ਨਹੀਂ?
ਜਾਣ ਜਾਣ ਦੀ ਵਿਚਾਰਾ ਹੈ।
नहीं पापा, अब नहीं रहेंगे, यहाँ नहीं रहेंगे।
ਨਹੀਂ। ਨਾਨਾ ਸਾਹਿਬ ਜਾਣਗੇ ਪ੍ਰੀਤ ਹੋਰਾਂ ਦੇ ਤੇ ਕਿਵੇਂ ਮੂੰਹ ਜਿਹਾ ਤਾਰੀ ਬਿਠਾਈ ਤਾਂ ਕੱਲ ਨੂੰ ਜਾਣਗੇ, ਹਜੇ ਤਾਂ ਕੱਲ ਨੂੰ ਤਿਆਰ ਹੋ ਕੇ ਜਾਣਗੇ ਤੇ ਉਦੋਂ ਦੇਖਦੇ ਕੀ ਰਿਐਕਸ਼ਨ ਆਉਂਦਾ ਵੀ ਬੱਚਿਆਂ ਦਾ। ਹੈ ਪ੍ਰੀਤ, ਜਾਣਾ ਪਾਪੇ ਨਾਲ?
हम्म,
ਹੂੰ, ਹਾਂ, ਨਾ ਜਾਣਾ ਮੈਂ।
ਤੇ ਸਕੂਲ ਕੌਣ ਜਾਊਗਾ?
हाँ, स्कूल।
ਜਾਣ ਨੂੰ ਤਾਂ ਤਿਆਰ ਹੈ।
ਸਕੂਲ ਕੌਣ ਜਾਊਗਾ?
ਜਾਣ ਨੂੰ ਤਾਂ ਨਾ ਨਹੀਂ।
ਸਕੂਲ ਤਾਂ ਜਾਣਾ ਹੀ ਪਊਗਾ।
ਸਕੂਲ ਵਿਨੋਦ ਜਾਊਗਾ।
अच्छा, all is well, well is right.
ਅੱਛਾ, ਫਿਰ ਤੋਂ ਬੋਲੀ।
All is well, well is right.
ਅੱਛਾ, ਸਾਨੂੰ ਸਮਝ ਨਹੀਂ ਪੈਂਦੀ ਬਈ, ਅਸੀਂ ਅਨਪੜ੍ਹ ਬੰਦੇ ਆ।
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਮੈਂ ਕੀ ਬੋਲ ਗਈ।
ਉਧਰ ਦੇਖ, ਉਧਰ ਦੇਖ, ਮਹਾਨ ਯੁੱਧ ਹੋ ਗਿਆ, ਦੇਖ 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 ਦੇਖ। ਆਹਾ, ਰੁਕ ਜੀ, ਰੁਕ ਜੀ।
ਉਹ ਖਾ ਜੂਗਾ ਨੂੰ।
ਨਹੀਂ ਨਹੀਂ ਖਾਂਦਾ।
ਲੈਣ ਆ ਜਾ।
ਨਾ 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 ਨਾ, ਬਸ ਬਾਹਲਾ ਨਾ ਮਾਰੋ, ਬਾਹਲਾ ਨਾ ਮਾਰੋ।
ਕਿਉਂ ਉਹਦੇ ਮਾਰਦਾ ਵਿਚਾਰੇ ਦੇ ਫਿਰ?
ਇੱਧਰ ਦੇਖੋ, ਤੋਤਿਆਂ ਨਾਲ ਆ ਕੇ ਕੁੱਕੜ ਲੜਦੇ ਐ ਤੇ ਇੱਧਰ ਮਿੰਤਾ ਮੰਤੀ ਹੋਈ ਜਾਂਦੀ ਐ। ਪਾਪਾ ਤਾਂ ਨਹੀਂ ਰਹਿੰਦਾ ਹੁਣ। ਕਹਿੰਦੇ ਚਾਰ ਪੰਜ ਦਿਨ ਲਾ ਲਏ ਆ ਤੇ ਬਹੁਤ ਆ ਇੰਨਾ ਮੇਲ ਮਿਲਾਪ, ਸਾਲ ਬਾਅਦ ਆਉਣੇ ਪਾਪਾ। ਸਹੀ ਗੱਲ ਐ, ਇੱਕ ਅੱਧਾ ਦਿਨ ਤਾਂ ਵੱਧ ਲੱਗ ਹੀ ਜਾਂਦਾ ਹੁੰਦਾ।
ਕੱਲ ਕੱਲ ਹੋਰ ਰਹਿ ਜਿਓ।
ਮੈਂ ਆਪ ਹੀ ਆਪ ਹੀ ਵੱਧ ਲਾਤਾ ਮੈਂ।
ਅੱਛਾ,
ਆਹੋ, ਮੈਂ ਆਖਿਆ ਚੱਲ।
ਬੱਚੇ ਜ਼ਿਆਦਾ ਜਿੱਦ ਕਰਦੇ ਹੈ।
ਹੋਰ ਫੇਰ ਵੱਧ ਜੂ ਗੇੜਾ ਐਵੇਂ ਕਿਤੇ।
ਹਾਂ,
ਅੱਛਾ, ਪੰਜ ਸਾਲਾਂ ਤੋਂ ਕੇ?
ਸਾਲ ਤੋਂ।
ਪੰਜ ਸਾਲਾਂ ਤੋਂ ਆਖ।
ਸਾਲ ਤੋਂ ਤਾਂ ਠੀਕ, ਹੁਣ ਤਾਂ ਛੇਤੀ ਭਰ ਜੂਗਾ ਜੇ ਕਿਧਰੇ ਨਾ ਗਿਆ ਤਾਂ।
ਸਹੀ ਹੈ। ਤੇ ਇੱਧਰ ਦੇਖੋ ਜੀ, ਬਿੱਟੂ ਹੋਰੀ ਬੈਠੇ ਐ, ਖਾਣਾ ਪਾਣੀ ਖਾ ਰਹੇ ਐ ਤੇ ਮੈਂ ਹੁਣ ਰੋਟੀ ਪਾਣੀ ਦਾ ਆਹਰ ਕਰਾਂਗੇ ਜੀ। ਤੇ ਆ ਇੰਨੀਆਂ ਕੁ ਫਲੀਆਂ ਤੋੜ ਰੱਖੀਆਂ ਜੀ, ਤੇ ਮੇਰੇ ਤਾਂ ਬਸ ਦਾ ਰੋਗ ਹੈ ਨਹੀਂ ਸੀਗਾ ਫਲੀਆਂ ਫਲੀਆਂ ਤੋੜਨਾ।
ਹਾਏ ਗਰਮੀ,
ਹਾਏ ਗਰਮੀ ਤੇ ਉਹ ਗਰਮੀ।
ਉਹ ਗਰਮੀ, ਹਾਏ ਗਰਮੀ।
ਤੇ ਇੱਧਰ ਦੇਖੋ, ਮਿੰਨਤਵਾੜੀ ਕਰੀ ਜਾਂਦੇ ਆਪਦੇ ਨਾਨੇ ਦੀ। ਤੇ
ਨਹੀਂ ਪੁੱਤਰ, ਬਸ ਇੰਨਾ ਬਹੁਤ ਬਹੁਤ ਮੈਨੂੰ ਉਹਦਾ ਫਿਕਰ ਹੈ। ਮੈਨੂੰ ਉਹਦਾ
ਮਾਮੇ ਨੂੰ ਲੈ ਆਓ ਇੱਥੇ,
ਸਹੀ ਗੱਲ ਆ, ਮਾਮੇ ਨੂੰ ਨਾਲ ਲੈ ਆਉਂਦਾ।
ਮਾਮੇ ਨੂੰ ਲੈ ਆਓ ਨਾਲ।
ਉਹਦੇ ਜਦੋਂ ਨਾ ਰੱਜਿਆ ਹੁੰਦਾ ਤਾਂ ਲੈ ਆਉਂਦਾ,
ਤੇ ਇੱਧਰ ਦੇਖੋ ਜੀ, ਉਹ ਭਾਂਡੇ ਪਏ ਆ ਸਾਫ਼ ਕਰਨ ਵਾਲੇ, ਹੁਣ ਮੈਂ ਭਾਂਡੇ ਵੀ ਸਾਫ਼ ਕਰੂੰਗੀ।
ਰੱਖਿਆ ਤਾਂ ਮੈਂ ਸਾਈਕਲ ਚਲਾਉਂਦਾ ਨਹੀਂ। ਇੱਥੇ ਕਿ ਬੜਾ
ਤੇ ਆਹ ਆਪਾਂ ਬੱਲਾਂ ਲਾ ਰੱਖੀਆਂ ਜੀ ਤੋਰੀਆਂ ਦੀਆਂ, ਆਹ ਗਵਾਰ ਪੇਠਾ ਲਾ ਰੱਖਿਆ, ਕਿਉਂਕਿ ਇਹਨਾਂ ਨੂੰ ਮੈਂ ਬਹੁਤ ਜ਼ਿਆਦਾ ਪਸੰਦ ਕਰਦੀ ਹਾਂ ਬੱਲਾਂ ਬੁੱਲਾਂ ਨੂੰ। ਦੇਖੋ, ਤੇ ਆਹ ਆਪਣੇ ਲੜਾਕੂ ਖੜੇ ਆ ਜੀ, ਦੇਖੋ। ਤੇ ਵੀਡੀਓ ਵਧੀਆ ਲੱਗੇ ਤਾਂ ਦਬ ਕੇ ਸ਼ੇਅਰ ਕਰ ਦਿਓ ਜੀ, ਕਮੈਂਟ ਲਾਈਕ ਕਰਨਾ ਨਾ ਭੁੱਲਿਓ।
ਪਰਦੇਸੀ ਨਾਲ ਕਦੇ ਪ੍ਰੀਤ ਕਰਨੀ,
ਤੇ ਉਹ ਹਜੇ ਵੀ ਬੈਠੀ ਆਪਦੇ ਨਾਨੇ ਕੋਲੇ, ਕਹਿੰਦੀ ਪਾਪਾ ਨਾ ਜਾਓ।
ਨਹੀਂ ਪਰਦੇਸੀਆਂ ਨੇ ਤੁਰ ਜਾਣਾ।
ਤੇ ਪਾਪੇ ਹੋਰੀ ਕਹਿੰਦੇ ਵੀ ਨਹੀਂ ਜਾਣਾ ਤੜਕੇ ਅਸੀਂ।
ਇੱਕ ਗੱਲੋਂ ਪਰਦੇਸੀ ਚੰਗਾ, ਜਿੱਥੇ ਯਾਦ ਕਰੇ ਉੱਥੇ ਰੋਵੇ।
ਪਹਿਲੇ
ਬੰਦਾ।
ਹਾਂ।
ਦੂਰੀ ਵਾਰ ਦੂਰੀ ਵਾਰ ਸੁਣਾਇਓ ਪਾਪਾ।
ਸ਼ੇਰ।
ਪਰਦੇਸੀਆਂ ਨਾਲ ਕਦੇ ਪ੍ਰੀਤ ਨਾ ਲਾਇਓ,
ਹਾਂ।
ਅੱਛਾ।
ਇੱਕ ਦਿਨ ਪਰਦੇਸੀਆਂ ਨੇ ਤੁਰ ਜਾਣਾ।
ਅੱਛਾ।
ਕਿ ਪਰਦੇਸੀਆਂ ਨਾਲ ਕਦੇ ਪ੍ਰੀਤ ਨਾ ਲਾਇਓ, ਇੱਕ ਦਿਨ ਪਰਦੇਸੀਆਂ ਨੇ ਤੁਰ ਜਾਣਾ।
ਅੱਛਾ।
ਅੱਗੇ ਮੈਂ ਭੁੱਲ ਗਈ।
ਅੱਗੇ
ਇੱਕ ਗੱਲੋਂ ਪਰਦੇਸੀ ਚੰਗਾ,
ਇੱਕ ਗੱਲੋਂ ਪਰਦੇਸੀ ਚੰਗਾ
ਇੱਕ ਗੱਲੋਂ ਪਰਦੇਸੀ ਚੰਗਾ,
ਜਿੱਥੇ ਯਾਦ ਕਰੇ ਉੱਥੇ ਰੋਵੇ।
ਬੰਦਾ।
ਜਿੱਥੇ ਯਾਦ ਕਰੇ ਉੱਥੇ ਰੋਵੇ। ਸਹੀ ਗੱਲ ਹੈ। ਤੇ ਇਹ ਜਿਹੜੇ ਜਿੱਥੇ ਬੈਠ ਗਏ ਕਲੰਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਤੇ ਪਾਪੇ ਹੋਰਾਂ ਨੇ ਥੋੜ੍ਹਾ ਜਿਹਾ ਸ਼ੇਰ ਸੁਣਾਇਆ ਜੀ, ਬਹੁਤ ਵਧੀਆ ਖੂਬ ਸੀਗਾ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਜੀ ਦਬ ਕੇ ਸ਼ੇਅਰ ਕਰ ਦਿਓ, ਕਮੈਂਟ ਲਾਈਕ ਕਰਨਾ ਨਾ ਭੁੱਲਿਓ। ਕਿਵੇਂ ਦੀ ਲੱਗਦੀ ਹੈ ਵੀਡੀਓ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ। ਤੇ ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਤੇ ਚਲੋ ਜੀ ਠੀਕ ਹੈ ਫਿਰ। ਪ੍ਰੀਤ ਕੀ ਕਹੋਗੇ?
ਮੇਰੇ ਪਾਪੇ ਨੂੰ ਰੱਖ ਲਓ ਤੜਕੇ ਤੜਕੇ।
ਹੋਰ ਕੋਈ ਗੱਲ ਆਉਂਦੀ ਹੈ? ਚਲੋ ਜੀ ਠੀਕ ਹੈ ਫਿਰ, ਦੇਖਦੇ ਹਾਂ।
ਗੁੱਡ ਬਾਏ, ਟਾਟਾ, ਸਤਿ ਸ਼੍ਰੀ ਅਕਾਲ।
ਗੁੱਡ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ।
ਪਾਪਾ ਰਹਿ ਜਾ।